ਇਹਨੂੰ ਪਾਣੀ ਨਹੀਂ ਪਿਆ ਅੰਤਰੇ ਨੂੰ।
ਰਮਨ, ਕੀ ਲੱਭਦੀ ਫਿਰਨ ਡਈ ਆਂ ਤੂੰ?
ਲੱਭਣਾ ਮੈਂ ਕੀ ਆ, ਇਹਨੂੰ ਨਾ ਪਾਣੀ ਪੂਣੀ ਘੱਟ ਪਿਆ ਵਾ।
ਅੱਛਾ।
ਆਹ ਤੇਰਾ ਖਿੱਲਰ ਖੁੱਲਰ ਹੀ ਗਿਆ ਬੂਟਾ, ਮੈਂ ਆਹਨੀ ਫੜ ਕੇ ਤੇ ਬੰਨ੍ਹ ਦੋ ਇਹਨੂੰ, ਇਕੱਠਾ ਜਿਹਾ ਕਰ ਦੋ।
ਓਏ ਇਹ ਕਰ ਦਿੰਨੇ ਆ।
ਹਾਂ।
ਤੇ ਮੇਰੀ ਗੱਲ ਸੁਣ, ਮੈਂ ਤੇ ਤੇਰੇ ਨਾਲ ਸਲਾਹ ਕਰਨ ਆਇਆ ਸੀ ਇੱਕ।
ਕਾਹਦੀ ਸਲਾਹ?
ਮੈਨੂੰ ਇਹ ਆ ਵੀ ਠੇਕੇਦਾਰ ਦਾ ਕੀ ਪਤਾ ਪੈਸਾ ਧੇਲਾ ਦੇਣਾ ਕਿ ਨਹੀਂ ਅਜੇ।
ਆਹੋ।
ਤੇ ਆਹ ਜਿਹੜੀ ਕਣਕ ਵਾ, ਦੋ ਕੁ ਕਨਾਲਾਂ ਥਾਂ ਦੇ ਵੇਚ ਕੇ ਤੇ ਘਰ ਦਾ ਸੌਦਾ ਸੂਦਾ ਲਿਆਈਏ, ਡੰਗਰਾਂ ਨੂੰ ਲੈ ਜਾਣੀ ਗੁੱਜਰਾਂ ਨੇ।
ਤੇ ਹੈ ਨਿੱਕੀ ਜਿਹੀ ਆ, ਤੇ ਜੇ ਉਹ ਲੈ ਲੈਣਗੇ ਗੁੱਜਰ? ਥੋੜੀ ਵੱਡੀ ਹੋਊ ਤੇ ਫੇਰ ਹੀ ਲੈਣਗੇ।
ਨਹੀਂ, ਗੁੱਜਰਾਂ ਲੈ ਲੈਣੀ ਆ ਪੱਠਿਆਂ ਵਾਸਤੇ, ਪੱਠਾ ਕਿੱਥੇ ਅੱਜ ਕੱਲ੍ਹ ਲੱਭਣ ਡਿਆ।
ਤੇ ਕਰ ਲਓ ਫਿਰ ਗੱਲ, ਸੌਦਾ ਸਾਦਾ ਤੇ ਲਿਆਈਏ, ਜਿਹੜੇ ਨਿੱਕੇ ਮੋਟੇ ਖਰਚੇ ਆ ਉਹ ਕਰ ਲਈਏ।
ਤੇ ਮੇਰਾ ਇਰਾਦਾ ਸੀ, ਮੈਂ ਕਿਹਾ ਚੱਲ ਤੇਰੇ ਨਾਲ ਸਲਾਹ ਕਰਕੇ ਤੇ ਲੈ ਆਉਂਦੇ ਆ।
ਨਾਲੇ ਨਾ ਬੂਟ ਤੇ ਉਹਨੂੰ ਲਿਆ ਤੇ ਆ, ਤੇ ਸਕੂਲ ਦੀ ਫੀਸ ਵੀ ਤਾਰਨ ਵਾਲੀ ਆ। ਤੇ ਵਾਕਿਆ ਤੁਹਾਡੀ ਗੱਲ ਸਹੀ ਆ, ਇਹ ਚੋਂ ਕਿੰਨੀ ਕੁ ਨਿਕਲਣੀ ਆ? ਕੁਇੰਟਲ ਨਿਕਲ ਆਊ, ਵੱਡੀ ਗੱਲ ਆ।
ਉਹ ਚਲੋ ਕੁਇੰਟਲ ਨਿਕਲੇ, ਦੋ ਚਾਰ ਨਿਕਲੇ, ਜਿੰਨੀ ਵੀ ਨਿਕਲੂਗੀ ਉਹ ਤੇ ਛੱਡ, ਤੇ ਹੁਣ ਘਰ ਦਾ ਤੇ ਕੰਮ ਸਾਰੀਏ।
ਨਹੀਂ, ਦੇ ਦਿਓ ਫਿਰ। ਕਿਉਂ, ਉਹਨੇ ਵੀ ਕੀ ਪਤਾ ਪੈਸੇ ਦੇਣੇ ਕਿ ਨਹੀਂ, ਕਿੰਨੀ ਵਾਰਾਂ ਤੁਸੀਂ ਮੰਗਦੇ ਜੇ ਤੇ ਫੇਰ ਉਹ ਹਾਂ ਕਰਦਾ ਵਾ।
ਓਏ ਉਹ ਤਾਂ ਮੈਂ ਜਦੋਂ ਜਾਂਦਾ ਉਦੋਂ ਇਹਨੂੰ ਮੈਂ ਕਹਿੰਦਾ ਵੀ ਮੈਨੂੰ ਪੈਸੇ ਦੇ, ਤੇ ਉਹ ਮੈਨੂੰ ਕਹਿੰਦਾ ਵੀ ਮੈਂ ਕਿਹੜਾ ਮਰ ਜਾਣਾ, ਮੈਂ ਕਿਹੜਾ ਭੱਜ ਚੱਲਿਆ ਵਾਂ, ਉਹ ਫਲਾਣ ਢੀਂਗ, ਇਹੋ ਗੱਲ ਕਰੀ ਜਾਂਦਾ ਈ।
ਸੌਦੇ ਤੋਂ ਬਿਨਾਂ ਨਹੀਂ ਸਰਦਾ। 10ਵੀਂ ਦੇ ਉਹਦੇ ਪੇਪਰ ਵਾ, ਸਕੂਲ ਵਾਲੇ ਆਂਦੇ ਵੀ 3 ਮਹੀਨੇ ਦੀ ਫੀਸ ਦਓਗੇ ਨਾ, ਫੇਰ ਉਹ ਸਲਿੱਪ ਜਿਹੀ ਤੇ ਰੋਲ ਨੰਬਰ ਦੇਣਾ ਵਾ, ਉਹ ਵੀ ਤਾਰਨੀ ਪੈਣੀ ਆ। ਤੇ ਗੁੱਜਰਾਂ ਕੋਲੋਂ ਪੈਸੇ ਫੜ ਲਓ ਵੀ ਕਣਕ ਭਾਵੇਂ 8 ਦਿਨਾਂ ਨੂੰ ਵੱਢ ਕੇ ਲੈ ਜਿਓ, ਪੈਸੇ ਦੇ ਦਿਓ।
ਚੱਲ ਏਦਾਂ ਹੀ ਫਿਰ ਮੈਂ ਕਰਦਾ ਵਾਂ, ਜਰਾ ਗੁੱਜਰਾਂ ਨਾਲ ਕਰਕੇ ਗੱਲ ਤੇ ਆਹ ਦੇ ਦਿੰਦੇ ਆ।
ਉਹ ਲਾਗੇ ਨਾ ਚਾਚੇ ਕੇ ਡਏ ਜੇ, ਤੇ ਜਾ ਕੇ ਉਹਨਾਂ ਨਾਲ ਗੱਲ ਕਰ ਲਓ। ਉਹਨਾਂ ਦੀ ਗੇਤੀ ਸੀ ਨਾ, ਤੇ ਜਦੋਂ ਉਹ ਮੁੱਕੂਗੀ ਮੁੜ ਕੇ ਇਹਨੂੰ ਹੱਥ ਲਾ ਲੈਣਗੇ।
ਚੱਲ ਏਦਾਂ ਹੀ ਕਰਦਾ ਫਿਰ, ਮੈਂ ਕਰ ਲੈਣਾ ਗੱਲ।
ਚੱਲ ਜਾਓ, ਪੁੱਛ ਕੇ ਆਓ ਭਲਾ ਕੀ ਕਹਿੰਦੇ ਆ। ਚੱਲ ਹੋਰ ਨੀ ਕੁਛ, ਸੌਦਾ ਆਊਗਾ ਤੇ ਮੁੰਡੇ ਦੀ ਫੀਸ ਤਰੂਗੀ, ਕੁਛ ਨਾ ਕੁਛ ਤੇ ਹੱਲ ਹੋਊਗਾ ਨਾ।
ਰਮਨ, ਬੈਠੀ ਆ?
ਆਹੋ, ਧੁੱਪ ਜਿਹੀ ਲੱਗੀ ਸੀ ਤੇ ਕੰਮ ਰਸੋਈ ਦਾ ਕਰਕੇ ਤੇ ਮੈਂ ਇੱਥੇ ਬਹਿ ਗਈ, ਮੈਂ ਕਿਹਾ ਧੁੱਪੇ ਬਹਿਨੀ ਜਰੀ ਕੁ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ, ਸਵੇਰੇ ਸਵੇਰੇ ਠੰਡ ਬੜੀ ਹੁੰਦੀ ਆ ਤੇ।
ਹੋਰ ਮੈਨੂੰ ਲੱਗਦਾ ਹੁਣ ਕੋਰਾ ਕਾਰਾ ਪੈਂਦਾ ਵਾ, ਬਹੁਤ ਠੰਡ ਹੁੰਦੀ ਆ।
ਆਹੋ, ਉਹਦੇ ਕਰਕੇ ਹੀ ਆ।
ਆਹਾ, ਸ਼ੁਕਰ ਵਾ ਧੁੱਪਾਂ ਲੱਗਣ ਡੈ ਪਈਆਂ ਤੇ ਹੁਣ ਵੇਖਿਓ ਦਿਨ ਬਦਲ ਜਾਣੇ ਝੱਟ ਹੀ।
ਓਏ ਆਹੋ।
ਤੇ ਮੇਰੀ ਗੱਲ ਸੁਣੋ, ਮੈਨੂੰ ਤੇ ਕੱਲ ਦਾ ਚੇਤਾ ਹੀ ਭੁੱਲਾ ਵਾ, ਤੁਹਾਡੇ ਨਾਲ ਗੱਲ ਕਰਨੀ ਸੀਗੀ ਮੈਂ।
ਕਾਹਦੀ?
ਵੀ ਲਵਲੀ ਤੁਸੀਂ ਕਹਿਣ ਡਏ ਸੀ ਵੀ ਮੰਨ ਗਿਆ ਵਾ, ਕੀ ਆਂਦਾ ਮੈਂ ਤੈਨੂੰ ਘਰ ਜਾ ਕੇ ਦੱਸੂਗਾ, ਤੇ ਮੈਨੂੰ ਦੱਸੋ ਗੱਲ ਹੈ ਕੀ ਆ?
ਗੱਲ ਰਮਨ ਮੈਂ ਤੈਨੂੰ ਕੀ ਦੱਸਣੀ ਆ।
ਹਾਂ।
ਉਹ ਮੈਨੂੰ ਲੈ ਗਿਆ ਸੀ ਬਾਹਰ ਬੰਬੀ ਤੇ।
ਅੱਛਾ।
ਵੀ ਆ ਭਾਜੀ ਚੱਲੀਏ ਤੇ ਕਣਕ ਵੇਖ ਕੇ ਆਈਏ। ਕਣਕ ਕੁਣਕ ਦਾ ਕੀ ਮੈਂ ਵੇਖਣਾ ਸੀ।
ਹਾਂ।
ਤੇ ਮੈਂ ਕਿਹਾ ਮੇਰੀ ਗੱਲ ਸੁਣ ਲਵਲੀ।
ਹਾਂ।
ਵਿਆਹ ਤੈਨੂੰ ਕਰਾਉਣਾ ਪੈਣਾ ਵਾ।
ਆਹੋ।
ਵੀ ਮਾਤਾ ਰਹਿੰਦੀ ਆ ਬਿਮਾਰ, ਤੇ ਅਸੀਂ ਵੀ ਹੁਣ ਰੋਜ਼ ਰੋਜ਼ ਥੋੜਾ ਆਸਾਨ ਹੋਇਆ, ਕਦੀ ਮਹੀਨੇ ਦੋਵਾਂ ਮਹੀਨਿਆਂ ਬਾਅਦ ਆ ਗਏ।
ਆਹੋ, ਘਰਾਂ ਤੋਂ ਨਿਕਲਿਆ ਹੀ ਨਹੀਂ ਜਾਂਦਾ।
ਤੇ ਜੇ ਕੀ ਮਰਜ਼ੀ ਕੀ ਆ ਤੇਰੀ?
ਆਹੋ।
ਨਹੀਂ ਭਾਜੀ, ਪਹਿਲਾਂ ਤਾਂ ਦੱਸਦਾ ਨਹੀਂ ਸੀ।
ਹਾਂ।
ਫੇਰ ਕਹਿੰਦਾ ਨਹੀਂ, ਆਪਣਾ ਭਾਜੀ ਮੈਂ ਨਾ, ਕੁੜੀ ਮੇਰੇ ਨਾਲ ਪੜ੍ਹਦੀ ਆ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ।
ਕੁੜੀ ਨਾਲ ਪੜ੍ਹਦੀ ਇਹਦੇ?
ਇਹੋ ਗੱਲ ਕਹਿਣ ਡਿਆ ਸੀ ਮੈਨੂੰ।
ਤੇ ਤੁਸੀਂ ਪੁੱਛਿਆ ਨਹੀਂ ਵੀ ਕੁੜੀ ਹੈ ਕਿੱਥੋਂ ਦੀ ਆ?
ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੇਰੀ ਗੱਲ ਸੁਣ, ਕੁੜੀ ਵਾਲਿਆਂ ਨੂੰ ਕਿਹੜੀ ਪਤਾ ਵਾ?
ਆਹੋ।
ਕਹਿੰਦਾ ਕੁੜੀ ਨੇ ਆਪਣੇ ਘਰ ਗੱਲਬਾਤ ਕੀਤੀ ਆ। ਤੇ ਮੈਂ ਕਿਹਾ ਜੇ ਤੇ ਉਹਨੂੰ ਗੱਲਬਾਤ ਏਦਾਂ ਦੀ ਹੈਗੀ ਸੀ ਤੇ ਅਸੀਂ ਜਦੋਂ ਚਾਹ ਪੀਣ ਡੇ ਸੀ ਤੇ ਤੂੰ ਆਪਣੀ ਭੈਣ ਦੇ ਸਾਹਮਣੇ ਦੱਸ ਦਿੰਦਾ।
ਆਹੋ।
ਤੇ ਕਹਿੰਦਾ ਮੈਨੂੰ ਸ਼ਰਮ ਜਿਹੀ ਆਉਂਦੀ ਸੀ ਭਾਜੀ, ਮੈਂ ਕੀ ਗੱਲ ਕਰਨੀ ਸੀ ਭੈਣ ਦੇ ਸਾਹਮਣੇ।
ਸ਼ਰਮ ਆਉਂਦੀ ਤੇ ਹੁਣ ਕਿਹੜਾ ਮੈਨੂੰ ਪਤਾ ਨਹੀਂ ਲੱਗਾ। ਚੱਲ ਉਹ ਤੇ ਕਰ ਲਿਆ ਆਪਣੀ ਪਸੰਦ ਦਾ ਹੀ, ਅਸੀਂ ਕੀ ਕਹਿਣਾ ਵਾ? ਇਹਨਾਂ ਦੋਵਾਂ ਜਾਣਿਆਂ ਉਮਰ ਕੱਢਣੀ ਆ ਤੇ ਮਾਤਾ ਨੂੰ ਰੋਟੀ ਪੱਕੀ ਮਿਲਦੀ ਜਾਵੇ, ਇੰਨਾ ਹੀ ਬੜਾ ਵਾ। ਪਰ ਅਗਲੀ ਦਾ ਪਰਿਵਾਰ ਤੇ ਵੇਖੇ ਵੀ ਪਿਛੋਕੜ ਉਹਦਾ ਕੀ ਆ, ਫੇਰ ਹੀ ਰਿਸ਼ਤਾ ਕਰੂਗਾ। ਅੱਜ ਕੱਲ੍ਹ ਤਾਂ ਸੌ ਧੋਖੇ ਆ।
ਮੈਂ ਨਾ ਪੁੱਛਿਆ ਸੀ।
ਹਾਂ।
ਕਹਿੰਦਾ ਬੜੇ ਸੌਖੇ ਬੰਦੇ ਆ ਤੇ ਮੇਰੀ ਗੱਲਬਾਤ ਹੋਈ ਆ ਸਾਰੀ।
ਦੱਸ, ਭਾਵੇਂ ਉਹ ਸੌਖੇ ਆ, ਇਹ ਤੇ ਕੁੜੀ ਨਾਲ ਹੀ ਗੱਲਬਾਤ ਕਰੀ ਜਾਣ ਡਿਆ ਨਾ, ਅਗਲਿਆਂ ਨਾਲ ਥੋੜੀ ਗੱਲਬਾਤ ਕੀਤੀ ਆ।
ਨਹੀਂ, ਘਰ ਵਾਲਿਆਂ ਨੂੰ ਥੋੜਾ ਪਤਾ ਵਾ, ਇਹ ਤਾਂ ਕੁੜੀ ਨਾਲ ਹੀ ਕਰੀ ਜਾਣ ਡਿਆ ਵਾ।
ਦੱਸ, ਆਹ ਤੇ ਗੱਲ ਦੱਸ ਕੇ ਤੇ ਮੈਨੂੰ ਫਿਕਰ ਜਿਹੇ ਚ ਹੀ ਪਾ ਤਾ ਤੁਸੀਂ ਵੀ ਕੀ ਪਤਾ ਗਾੜੀ ਕਿੱਦਾਂ ਦਾ ਪਰਿਵਾਰ ਵਾ। ਜੇ ਮੈਂ ਮਾਤਾ ਨੂੰ ਦੱਸਿਆ ਤੇ ਮਾਤਾ ਨੇ ਵੀ ਰੌਲਾ ਪਾਉਣਾ ਵਾ ਵੀ ਆਹ ਕਿੱਦਾਂ ਦੀ ਗੱਲ ਹੋਈ।
ਯਾਰ, ਮੈਂ ਕਿਹਾ ਵੀ ਜੇ ਤੈਨੂੰ ਵਿਆਹ ਵੱਲੋਂ ਕਹਿੰਦੇ ਹੁੰਦੇ ਸੀ ਤਾਂ ਭਾਜੀ ਫਿਰ ਮੈਂ ਟਾਲ ਮਟੋਲ ਤੇ ਕਰਨੀ ਸੀ, ਗਲੋਂ ਤੇ ਮੈਂ ਲਾਹੁਣਾ ਹੀ ਹੁੰਦਾ ਸੀ ਵੀ ਚੱਲ ਕਰਾ ਲੈਨਾ, ਕਰਾ ਲੈਨਾ।
ਚੱਲ ਕੋਈ ਨਹੀਂ, ਆਹ ਤੇ ਗੱਲ ਮੈਂ ਆਪੇ ਕਰ ਲੈਨੀ ਆ। ਤੇ ਨਾਲੇ ਮਾਤਾ ਮੈਨੂੰ ਕਹਿਣ ਡਈ ਸੀ ਵੀ ਲੈਂਟਰ ਪਾ ਲਓ, ਪੈਸੇ ਦੇ ਦਿੰਨੇ ਆ ਤੁਹਾਨੂੰ, ਤੇ ਕਮਰੇ ਮੀਂਹ ਦੇ ਵਿੱਚ ਚੋਂਦੇ ਰਹਿੰਦੇ ਆ। ਤੇ ਤੁਸੀਂ ਦੱਸੋ।
ਮੇਰੀ ਗੱਲ ਸੁਣ ਰਮਨ, ਮੈਂ ਤੇ ਚੱਲ ਉੱਥੇ ਬੋਲਿਆ ਨਹੀਂ।
ਹਾਂ।
ਅਸੀਂ ਨਹੀਂ ਉਹਨਾਂ ਕੋਲ ਪੈਸਾ ਲੈਣਾ।
ਉਹ ਚੱਲ ਕੋਈ ਗੱਲ ਨਹੀਂ।
ਮੀਂਹ ਕਿਹੜਾ ਰੋਜ਼ ਪੈਣਾ, ਜਿਹੜਾ ਪੈ ਗਿਆ ਪੈ ਗਿਆ, ਹੁਣ ਕਿਹੜਾ ਪੈਣਾ ਵਾ?
ਮੇਰੀ ਗੱਲ ਸੁਣੋ, ਮਾਂ ਵਾ, ਉਹਨੂੰ ਫਿਕਰ ਤੇ ਹੁੰਦਾ ਹੀ ਆ। ਲਵਲੀ ਵੀ ਕਹਿਣ ਡਿਆ ਵੀ ਕੋਈ ਨਹੀਂ ਭੈਣ, ਪਾ ਲਓ ਤੁਸੀਂ ਲੈਂਟਰ, 20,000 ਆਇਆ ਵਾ ਤੇ ਥੋੜੇ ਪੈਸੇ ਆਪਾਂ ਉਹਨਾਂ ਕੋਲ ਹੋਰ ਲੈ ਲੈਨੇ ਆ। ਇਹ ਇੱਕ ਪਰਚੀ ਦੇ ਤਾਂ ਪੈਸੇ ਆ, ਤੇ ਕੋਈ ਗੱਲ ਨਹੀਂ, ਲੈਂਟਰ ਪਾ ਲੈਨੇ ਆ। ਕੱਲ੍ਹ ਨੂੰ ਸਾਡੇ ਦਿਨ ਸੌਖੇ ਹੋਣਗੇ ਜਾਂ ਕਮੇਟੀ ਕੋਈ ਪਾ ਛੱਡਦੇ ਆ ਤੇ ਚੁੱਕ ਕੇ ਤੇ ਉਹਨਾਂ ਨੂੰ ਪੈਸੇ ਵਾਪਸ ਕਰ ਦਾਂਗੇ ਮੁੜ ਕੇ ਆਪਾਂ। ਹੁਣ ਔਖਾ ਟਾਈਮ ਕੱਢ ਲਈਏ ਆਪਣਾ।
ਮੇਰੀ ਗੱਲ ਸੁਣ ਰਮਨ, ਐਵੇਂ ਜਨਾਨੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਹਾਂ।
ਜਦੋਂ ਇੱਕ ਵਾਰੀ ਕਰਜ਼ਾ ਚੁੱਕ ਲਈਏ, ਮੁੜ ਕੇ ਲੱਥਦਾ ਨਹੀਂ ਹੁੰਦਾ, ਤੈਨੂੰ ਪਤਾ ਨਾ।
ਉਹ ਮੇਰੀ ਗੱਲ ਸੁਣੋ, ਇਹ ਕਾਹਦਾ ਕਰਜ਼ਾ ਵਾ? ਇਹਨੂੰ ਕਿਹੜਾ ਵਿਆਜ ਪੈਣ ਡਿਆ ਵਾ?
ਉਹ ਵਿਆਜ
ਦੋ ਤਿੰਨ ਵਾਰਾਂ ਕਰਕੇ ਵਾਪਸ ਕਰ ਦਾਂਗੇ, ਕੋਈ ਗੱਲ ਨਹੀਂ।
ਵਿਆਜ ਤੇ ਨਹੀਂ ਪੈਂਦਾ, ਭਲਕੇ ਉਹਦੀ ਵਹੁਟੀ ਆ ਗਈ ਤੇ ਅਗਲਾ ਕਹੂਗਾ ਵੀ ਮੈਂ ਭੈਣ ਨੂੰ ਇੰਨੇ ਪੈਸੇ ਦਿੱਤੇ ਸੀ, ਆਹ ਕਮਰਾ ਇਹੀ ਬਣਾ ਕੇ ਦਿੱਤੇ ਆ, ਤੇ ਸਾਡੇ ਪੱਲੇ ਕੀ ਰਹੂਗਾ?
ਦੱਸ, ਇਹਨੇ ਦਿੱਤੇ ਪੈਸੇ, ਅਜੇ ਮੇਰੀ ਮਾਂ ਜੀਂਦੀ ਜਾਗਦੀ ਬੈਠੀ ਆ, ਉਹ ਮੇਰਾ ਸੋਚਣ ਡਈ ਆ। ਜਿੱਦਾਂ ਦਾ ਇਹ ਉਦਾਂ ਦੀ ਮੈਂ ਵਾਂ। ਹਾਂ ਨਾ ਗੱਲਾਂ ਤੁਸੀਂ ਸੋਚਿਆ ਕਰੋ।
ਉਹ ਜਾਣ ਦੇ ਗੱਲ, ਮੈਂ ਨਹੀਂ ਰਮਨ ਉੱਥੋਂ ਪੈਸੇ ਲਿਆਉਣੇ, ਤੈਨੂੰ ਮੈਂ ਦੱਸਦਾਂ।
ਦੱਸ, ਪੈਸੇ ਨਹੀਂ ਲਿਆਉਣੇ, ਆਪ ਤੇ ਉਹ ਦੋਵੇਂ ਮਾਂ ਪੁੱਤ ਕਹਿਣ ਡਏ ਆ ਵੀ ਲੈਂਟਰ ਪਾ ਲਓ, ਤੇ ਤੁਹਾਨੂੰ ਲੈਂਟਰ ਪਾਉਂਦਿਆਂ ਮਿਸਤਰੀ ਨੂੰ ਕਹਿੰਦਾ ਹੀ ਭਾਰ ਆਉਣ ਡਿਆ ਵਾ। ਹੱਦ ਹੋ ਗਈ ਇਹਨਾਂ ਵਾਲੀ ਵੀ, ਨਾ ਇਹਨਾਂ ਕੋਲ ਆਪ ਪੈਸਾ ਹੋਣਾ ਤੇ ਨਾ ਉਹਨਾਂ ਕੋਲ ਪਾਉਣਾ, ਬੈਠੇ ਰਹਿਣ ਏਦਾਂ ਹੀ ਚੋਂਦਿਆਂ ਦੇ ਵਿੱਚ ਹੀ।
ਯਾਰ, ਮੈਨੂੰ ਲੱਗਦਾ ਵਾ ਭਾਜੀ ਨੇ ਨਾ ਗੱਲ ਕਰ ਲਈ ਆ ਭੈਣ ਨਾਲ, ਕਿਤੇ ਭੈਣ ਗੁੱਸੇ ਹੀ ਨਾ ਹੋਵੇ ਗਾੜੀਓਂ। ਹੁਣ ਤੇ ਮੈਂ ਬਹਾਨਾ ਮਾਰਤਾ ਵੀ ਮੈਂ ਮੰਮੀ ਦਵਾਈ ਲੈਣ ਗਿਆ ਵਾਂ, ਗਿਆ ਤੇ ਹੈ ਨਹੀਂ ਸੀ ਮੈਂ। ਚੱਲ ਕੋਈ ਗੱਲ ਨਹੀਂ, ਘੜੀ ਕੁ ਨੂੰ ਕਰਕੇ ਵੇਖਣਾ ਭਲਾ ਕੀ ਆਂਹਦੀ ਆ। ਫੇਰ ਪੁੱਛੂੰਗਾ ਭਾਜੀ।
ਮੇਰੀ ਗੱਲ ਸੁਣੋ, ਤੁਸੀਂ ਕਾਹਦੇ ਵਾਸਤੇ ਬੁਲਾਇਆ ਸੀ?
ਉਹ ਯਾਰ, ਮੈਂ ਬੁਲਾਉਣਾ ਕਾਹਲੀ ਸੀ? ਮੈਂ ਨਾ ਆਏ ਸੀ ਭੈਣ ਤੇ ਭਾਜੀ, ਤੇ ਮੈਂ ਭਾਜੀ ਨਾਲ ਕਰ ਬੈਠਾ ਵਾਂ ਗੱਲ ਵਿਆਹ ਦੀ।
ਅੱਛਾ।
ਠੀਕ ਆ, ਤੇ ਉਹਨੇ ਹੁਣ ਭੈਣ ਨਾਲ ਕਰਤੀ ਹੋਣੀ ਆ, ਤੇ ਭੈਣ ਦਾ ਮੈਨੂੰ ਆਉਣ ਡਿਆ ਵਾ ਫੋਨ। ਠੀਕ ਆ।
ਅੱਛਾ।
ਤੇ ਉਹ ਕਹਿਣ ਡਿਆ ਵੀ ਸਾਨੂੰ ਦੱਸ ਕਿੱਥੋਂ ਦੀ ਆ ਕੁੜੀ, ਕਿੱਥੋਂ ਦੀ ਨਹੀਂ। ਠੀਕ ਆ। ਤੇ ਮੈਂ ਇਹ ਕਹਿਣ ਨੂੰ ਤੈਨੂੰ ਸੱਦਿਆ ਵਾ ਵੀ ਤੂੰ ਵੀ ਆਪਣੇ ਘਰ ਗੱਲ ਕਰ ਲਾ, ਵੀ ਸਾਡੇ ਘਰ ਤੇ ਖਲਾਰਾ ਪੈ ਗਿਆ ਵਾ।
ਨਹੀਂ, ਮਤਲਬ ਤੁਸੀਂ ਘਰ ਹਲੇ ਗੱਲ ਕੀਤੀ ਨਹੀਂ ਆ?
ਉਹ ਸਾਡੇ ਘਰ 'ਚ ਤੇ ਖਲਾਰਾ ਪੈ ਗਿਆ ਵਾ, ਤੇ ਨਾਲੇ ਸਾਡੇ ਘਰ ਦੀ ਨਾ ਟੈਨਸ਼ਨ ਲੈ ਤੂੰ, ਉਹ ਮੈਂ ਸਾਂਭ ਲੈਣਾ ਵਾ।
ਅੱਛਾ।
ਜਾਂ ਭੈਣ ਨੇ ਸਾਂਭ ਲੈਣਾ ਵਾ। ਸਾਡੇ ਘਰ 'ਚ ਕਿਹੜਾ ਹੋਰ ਕੋਈ ਜੀ ਆ?
ਚਲੋ, ਉਹ ਤੇ ਗੱਲ ਠੀਕ ਆ, ਤੇ ਪਰ ਮੈਨੂੰ ਇਸ ਗੱਲ ਦਾ ਡਰ ਜਿਹਾ ਲੱਗਣ ਡਿਆ ਆ ਕਿ ਜੇ ਕਿਤੇ ਸਾਡੇ ਘਰ ਵੀ ਪਤਾ ਲੱਗ ਗਿਆ ਤੇ ਫਿਰ ਕੀ ਬਣੂਗਾ?
ਉਹ ਮੈਂ ਤਾਂ ਹੀ ਤੈਨੂੰ ਸੱਦਿਆ ਵਾ ਵੀ ਆਪਣੇ ਘਰ ਪਤਾ ਕਰ ਲਾ ਤੂੰ, ਕਿੱਥੋਂ ਬੋਲਦੇ ਆ, ਕਿੱਥੋਂ ਨਹੀਂ।
ਵੇਖੋ।
ਕੱਲ੍ਹ ਨੂੰ ਨਾ ਮੈਨੂੰ ਕਹੀਂ ਵੀ ਫਿਰ ਮੇਰੇ ਨਾਲ ਵਿਆਹ ਨਹੀਂ ਕਰਾਇਆ।
ਤੁਸੀਂ ਤਾਂ ਹੁਣ ਗੱਲ ਕਰ ਸਕਦੇ ਆ ਘਰੇ, ਤੇ ਮੈਂ ਹੁਣ ਘਰੇ ਗੱਲ ਕਿੱਦਾਂ ਕਰਾਂ?
ਯਾਰ, ਮੈਂ ਤਾਂ ਹੀ ਤੇ ਮਹੀਨਾ ਤੈਨੂੰ ਗੇਤਾ ਕਹਿ ਤਾ ਵੀ ਮਾੜੀ ਮੋਟੀ ਗੱਲ ਤੇ ਛੇੜ ਘਰ।
ਚਲੋ ਕੋਈ ਨਹੀਂ, ਮੈਂ ਗੱਲ ਕਰਕੇ ਵੇਖਦੀ ਆ ਭਲਾ ਕੀ ਬਣਦਾ ਆ, ਫਿਰ ਕੋਈ ਨਹੀਂ, ਮੈਂ ਦੱਸ ਦੂੰਗੀ।
ਚੱਲ ਕਰਕੇ ਵੇਖ ਲੈ ਫਿਰ, ਮੈਂ ਤਾਂ ਹੀ ਤੈਨੂੰ ਸੱਦਿਆ ਵਾ।
ਆਖਿਆ ਮੈਂ ਕੁੜੀ ਵੱਲ ਚੱਲੀ ਆ ਮਾੜਾ ਜਿਹਾ, ਤਾਂ ਕਰਕੇ ਮੈਂ ਇੱਧਰ ਨੂੰ ਆ ਗਈ। ਮੈਂ ਪਤਾ ਨਹੀਂ ਕਿਹੜੀ ਗੱਲ ਕਰਨੀ, ਤੁਸੀਂ ਫੋਨ ਤੇ ਕਰ ਲੈਂਦੇ।
ਉਹ ਫੋਨ ਤੇ ਨਹੀਂ, ਮੈਂ ਚੱਲ ਤੈਨੂੰ ਮੈਂ ਦੱਸ ਦਿੰਨਾ ਵਾਂ, ਫੇਰ ਤੂੰ ਕਹਿਣਾ ਖਰੇ ਝੂਠ ਮਾਰਨ ਡਿਆ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਚੱਲ ਜਾ ਤੂੰ ਫੇਰ, ਰਾਹ ਬੜਾ ਵਗਣ ਡਿਆ, ਫੇਰ ਕੋਈ ਨਾ ਕੋਈ ਤੋਹਮਤ ਲਾਊਗਾ ਹੀ ਜਾ ਕੇ।
ਚਲੋ ਠੀਕ ਆ। ਇਹਨਾਂ ਨੇ ਤੇ ਗੱਲ ਕਰ ਲਈ ਆ ਘਰੇ, ਤੇ ਮੈਂ ਹੁਣ ਘਰੇ ਜਾ ਕੇ ਗੱਲ ਕਿੱਦਾਂ ਕਰਾਂ? ਸੱਚੀ ਮੈਨੂੰ ਤਾਂ ਡਰ ਲੱਗਣ ਡਿਆ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਦੇ ਨਾਲ ਗੱਲ ਕਰਾਂ। ਮੇਰਾ ਵੈਸੇ ਇੱਕ ਇਰਾਦਾ ਬਣਨ ਡਿਆ ਆ ਕਿ ਭਾਬੀ ਨਾਲ ਗੱਲ ਕਰਦੀ ਆ, ਸ਼ਾਇਦ ਉਹ ਕੀ ਪਤਾ ਮੰਮੀ ਨੂੰ ਮਨਾ ਹੀ ਲੈਣ। ਗੱਲ ਕਰਕੇ ਵੇਖਦੀ ਭਲਾ ਘਰੇ ਜਾ ਕੇ, ਅੱਗੇ ਲੇਟ ਹੋ ਗਈ ਆ।
ਆ ਲੈ।
ਉਹ ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਗੱਲ ਕੀਤੀ ਸੀ ਵੀ ਉਹ ਲਵਲੀ ਨੇ ਗੱਲਬਾਤ ਜਿਹੜੀ ਦੱਸੀ ਸੀ ਮੈਨੂੰ।
ਹਾਂ।
ਤੇ ਕੀਤੀ ਤੂੰ ਲਵਲੀ ਨਾਲ ਗੱਲਬਾਤ?
ਨਹੀਂ, ਮੈਂ ਅਜੇ ਗੱਲ ਨਹੀਂ ਗੀ ਕੀਤੀ। ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ ਹੁਣ। ਮੈਂ ਕਿਹਾ ਰੋਟੀ ਪਾਣੀ ਬਣਾ ਕੇ ਤੁਹਾਨੂੰ ਤਾਂ ਤੋਰ ਲਾਂ ਪਹਿਲਾਂ ਕੰਮ ਤੇ।
ਤੇ ਗੱਲਬਾਤ ਹੋਈ ਨਹੀਂ ਸੀ ਤੇਰੀ?
ਮੇਰੀ ਨਹੀਂ ਅਜੇ ਗੱਲਬਾਤ ਹੋਈ, ਹੁਣ ਮੈਂ ਕਰਦੀ ਸਹਿਜ ਮਾਤੇ ਨਾਲ, ਪੁੱਛਦੀ ਆ ਉਹਨੂੰ ਵੀ ਪਿੰਡ ਪੀੜ ਵੀ ਦੱਸ ਉਹਦਾ ਕਿਹੜਾ ਵਾ, ਕਿਤੇ ਪਤਾ ਥਾਹੁ ਕਰੀਏ।
ਚੱਲ ਕਰ ਲਈਂ ਗੱਲ ਫਿਰ, ਚੰਗਾ ਮੈਂ ਚੱਲਿਆ ਈ।
ਚੰਗਾ। ਦੱਸ, ਇਹ ਤੇ ਕਹਿਣ ਡਏ ਲਵਲੀ ਨਾਲ ਗੱਲ ਕਰ। ਲਵਲੀ ਮੈਨੂੰ ਫੋਨ ਕਰਕੇ ਦੱਸ ਦਿੰਦਾ। ਉਹ ਤੇ ਇਦਾਂ ਕਰਨ ਡਿਆ ਵਾ ਜਿੱਦਾਂ ਭਾਜੀ ਨੇ ਭੈਣ ਨਾਲ ਗੱਲ ਹੀ ਨਹੀਂ ਕਰਨੀ ਹੁੰਦੀ। ਕੋਈ ਗੱਲ ਨਹੀਂ, ਫੋਨ ਕਰਕੇ ਪੁੱਛਦੀ ਆ, ਪਿੰਡ ਪੀੜ ਦੱਸ ਉਹਦਾ ਕਿਹੜਾ ਵਾ, ਕੋਈ ਪਤਾ ਥਾਹੁ ਕਰੀਏ। ਇੱਕੋ ਇੱਕ ਆਉਣੀ ਆ, ਇਹ ਨਾ ਹੋਵੇ ਵੀ ਮਾਤਾ ਤਾਂ ਅੱਗੇ ਹੀ ਦੁਖੀ ਰਹਿੰਦੀ ਆ ਤੇ ਰੋਟੀ ਉਹਨੂੰ ਫੇਰ ਆਪ ਪਕਾ ਕੇ ਖਾਣੀ ਪਵੇ। ਕੋਈ ਘਰ ਘਰਾਣਾ ਚੰਗਾ ਹੋਊਗਾ, ਅਸੀਂ ਰਿਸ਼ਤਾ ਫੇਰ ਹੀ ਕਰਨਾ ਵਾ। ਇਹ ਥੋੜਾ ਵੀ ਤੂੰ ਕਿਹਾ ਵੀ ਮੈਨੂੰ ਕੁੜੀ ਪਸੰਦ ਵਾ ਤੇ ਅਸੀਂ ਚੁੱਪ ਕਰਕੇ ਰਿਸ਼ਤਾ ਕਰਕੇ ਤੇ ਕੁੜੀ ਘਰ ਲੈ ਆਈਏ। ਇਹ ਨੀ ਗੀ ਗੱਲ ਬਣਨੀ। ਏਦਾਂ ਕਰਦੀ ਆ, ਲਵਲੀ ਨੂੰ ਫੋਨ ਲਾ ਹੀ ਲੈਨੀ ਆ, ਗੱਲਬਾਤ ਤੇ ਪੁੱਛਾਂ ਇਹਨੂੰ ਮੈਂ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ, ਵਧੀਆ। ਹਾਂ, ਗਿਆ ਕਰਨ ਸਕੂਲ। ਭਾਜੀ ਤੇਰੇ ਵੀ ਕੰਮ ਤੇ ਗਏ ਆ। ਹਾਂ, ਤੂੰ ਘਰੇ ਹੀ ਆ, ਮੈਂ ਗੱਲ ਕਰਨੀ ਸੀ ਤੇਰੇ ਨਾਲ। ਅੱਛਾ, ਮੰਮੀ ਦੀ ਦਵਾਈ ਲੈਣ ਗਿਆ ਵਾ? ਚੱਲ ਠੀਕ ਆ, ਕੋਈ ਨਹੀਂ, ਆਣ ਕੇ ਫਿਰ ਮੈਨੂੰ ਫੋਨ ਕਰੀਂ। ਚੰਗਾ, ਠੀਕ ਆ। ਆਂਹਦਾ ਦਵਾਈ ਲੈਣ ਗਿਆ ਵਾਂ। ਹੁਣ ਕਾਹਦੀ ਦਵਾਈ ਲੈਣ ਚਲ ਗਿਆ ਮਾਤਾ ਦੀ? ਚੱਲ ਆਉਂਦਾ ਵਾ ਤੇ ਆਪੇ ਕਰਦਾ ਫੋਨ ਫਿਰ।
ਉਹ ਬੀਬੀ, ਦਵਾਈ ਮੈਂ ਲਿਆਤੀ ਆ ਹੋਰ।
ਅੱਛਾ।
ਤੇ ਮੈਂ ਆ ਗਿਆ ਮਾੜਾ ਜਿਹਾ, ਉਹ ਫੋਨ ਆਉਣ ਡਿਆ ਸੀ ਭੈਣ ਦਾ, ਉਹਨੂੰ ਕਰਕੇ ਤੇ ਉਹ ਕਹਿਣ ਡਈ ਕੰਮ ਸੀ ਕੋਈ। ਮੈਂ ਚੱਲ ਪੁੱਛਣਾ।
ਤੇ ਮੇਰੀ ਵੀ ਗੱਲ ਕਰਾ ਦਿਆ ਕਰ ਨਾ ਕਦੀ।
ਉਹ ਤੇਰੀ ਵੀ ਕਰਾ ਦੇਣਾ, ਪਹਿਲਾਂ ਮੈਨੂੰ ਪੁੱਛ ਲੈਣ ਦੇ, ਆਂਹਦੀ ਕੰਮ ਵਾ ਜ਼ਰੂਰੀ, ਇਹ ਬਾਅਦ ਚੋਂ ਕਰੀਂ ਮੈਨੂੰ।
ਅੱਛਾ।
ਆਹੋ, ਤੇ ਮੈਂ ਕਰਕੇ ਫੋਨ ਤੇ ਫਿਰ ਤੈਨੂੰ ਦੱਸਣਾ ਵਾ ਭਲਾ ਕੀ ਆਂਹਦੀ।
ਠੀਕ, ਫਿਰ ਮੇਰੀ ਵੀ ਗੱਲ ਕਰਾ ਦੀਂ।
ਕੋਈ ਨਹੀਂ, ਮੈਂ ਕਰਾਉਣਾ ਵਾ।
ਫੇਰ ਆਖਣਾ ਨੈਟ ਮੁੱਕ ਗਿਆ ਵਾ।
ਲਾਵਾਂ ਭਲਾ ਫੋਨ, ਪਤਾ ਨਹੀਂ ਹੁਣ ਕੰਮ ਕੀ ਆ ਭੈਣ ਨੂੰ। ਹੈਲੋ।
ਹੈਲੋ।
ਹਾਂ ਭੈਣ, ਦੱਸ ਕੀ ਕੰਮ ਸੀ ਭਲਾ?
ਕੰਮ ਕਾਹਦਾ ਵਾ? ਜਿਹੜੀ ਗੱਲ ਤੂੰ ਦੱਸੀ ਸੀ ਨਾ ਕੱਲ੍ਹ ਭਾਜੀ ਆਪਣੇ ਨੂੰ।
ਆਹੋ।
ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀ।
ਹਾਂ।
ਵੀ ਲਵਲੀ ਕਹਿੰਦਾ ਵੀ ਮੇਰੇ ਨਾਲ ਕੋਈ ਕੁੜੀ ਪੜ੍ਹਦੀ ਆ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ।
ਓਏ ਆਹੋ, ਮੈਂ ਉਹਨਾਂ ਨੂੰ ਦੱਸਿਆ ਸੀ ਫਿਰ।
ਤੇ ਜੇ ਇਹ ਗੱਲ ਸੀ ਤੇ ਜਦੋਂ ਦਾ ਅਸੀਂ ਮਾਵਾਂ ਧੀਆਂ ਜ਼ੋਰ ਪਾਉਣ ਡਈਆਂ ਵਾਂ, ਉਦੋਂ ਦਾ ਹੀ ਦੱਸ ਦਿੰਦਾ ਸਾਨੂੰ।
ਤੇ ਭਾਜੀ ਨਾਲ ਮੇਰੀ ਫਿਰ ਗੱਲ ਹੀ ਨਹੀਂ ਹੋਈ, ਤਾਂ ਹੀ ਤੇ ਮੈਂ ਉਦਣ ਕਿਹਾ ਸੀ ਵੀ ਭਾਜੀ ਨੂੰ ਨਾਲ ਲੈ ਕੇ ਆਈਂ।
ਚੱਲ, ਉਹ ਤੇ ਤੇਰੀ ਗੱਲ ਠੀਕ ਆ, ਕੁੜੀ ਤੇਰੇ ਨਾਲ ਪੜ੍ਹਦੀ ਆ, ਕੋਈ ਪਿੰਡ ਪੀੜ ਵੀ ਦੱਸ, ਕਿੱਥੋਂ ਦੀ ਆ ਕੁੜੀ?
ਉਹ ਪਿੰਡ ਵੀ ਦੱਸ ਦੂੰਗਾ ਜੇ ਵਿਆਹ ਕਰਾਉਣਾ ਹੋਊਗਾ ਤੇ। ਪਹਿਲਾਂ ਦੱਸ ਤੇ ਦਿਓ ਵੀ ਤੁਸੀਂ ਕਰਾ ਦੋਗੇ ਉੱਥੇ?
ਮੇਰੀ ਗੱਲ ਸੁਣ ਲਾ, ਹੁਣ ਕੋਈ ਵਿੱਚ ਵਿਚੋਲਾ ਲੱਭਾਂਗੇ, ਉੱਥੋਂ ਦਾ ਕੋਈ ਹੋਊਗਾ, ਕੋਈ ਅੰਦਰੇ ਖਾਂਦਰੇ ਜੱਟਾਂ ਦੀ ਨਾਰ ਨਿਕਲ ਆਉਂਦੀ ਹੁੰਦੀ।
ਉਹ ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਰਿਸ਼ਤੇਦਾਰੀ ਨਿਕਲ ਆਉਣੀ ਆ। ਤੇ ਪਿੰਡ ਹੈਗਾ ਈ ਉਹਨਾਂ ਦਾ ਮੰਡਿਆਲਾ।
ਵੇ ਮੰਡਿਆਲਾ ਜਿਹੜਾ ਘੁਮਾਣਾ ਲਾਗੇ ਆ?
ਹਾਂਜੀ, ਹਾਂਜੀ।
ਉਹ ਏਡੀ ਦੂਰੋਂ ਇੱਧਰ ਆ ਕੇ ਪੜ੍ਹਨ?
ਉਹ ਭੈਣ, ਉਹ ਕਾਲਜ ਆਉਂਦੀ ਰਹੀ ਆ।
ਚੱਲ ਉਹ ਤੇ ਠੀਕ ਆ, ਮੈਨੂੰ ਇਹ ਦੱਸ ਵੀ ਪਰਿਵਾਰ ਕਿੱਦਾਂ ਦਾ ਵਾ?
ਉਹ ਪਰਿਵਾਰ ਠੀਕ ਵਾ, ਸੌਖੇ ਆ ਬੰਦੇ।
ਹੈ ਤੇ ਗੱਲ ਠੀਕ ਵਾ। ਤੇ ਮੈਨੂੰ ਲੱਗਦਾ ਕਿ ਤੇਰੀ ਨਾ ਜਠਾਣੀ ਦੀ ਉੱਥੇ ਭੂਆ ਵਿਆਹੀ ਆ ਉਹ ਪਿੰਡ।
ਆਹੋ, ਵੇਖ ਲਿਓ ਪੁੱਛ ਕੇ।
ਮੈਨੂੰ ਰੁਕੀ ਰੁਕੀ ਨਾ ਪੁੱਛ ਲੈਣ ਦੇ ਉਹਨੂੰ। ਤੇ ਮੈਨੂੰ ਪਤਾ ਤੇ ਉਹ ਤੇ ਗੱਲ ਤੇਰੀ ਠੀਕ ਆ।
ਹਾਂਜੀ।
ਮੈਨੂੰ ਉਹਦੇ ਪਿਓ ਦਾ ਨਾਂ ਤੇ ਦੱਸ ਦੇ।
ਉਹ ਭੈਣ, ਪਿਓ ਦਾ ਨਾਂ ਵੀ ਪੁੱਛ ਲਾਂਗੇ, ਪਹਿਲਾਂ ਤੂੰ ਆਪਣੀ ਗਵਾਂਢਣ ਨੂੰ ਤੇ ਪੁੱਛ, ਉੱਥੇ ਰਿਸ਼ਤੇਦਾਰੀ ਹੈ ਵਾ ਕਿ ਨਹੀਂ ਹੈਗੀ।
ਤੇ ਮੈਨੂੰ ਪਤਾ ਵਾ, ਉਹਦੀ ਭੂਆ ਵਾ ਉਹ ਪਿੰਡ।
ਚੱਲ ਮੈਨੂੰ ਪੁੱਛ ਕੇ ਦੱਸ ਦਿਓ, ਫਿਰ ਜਾਇਓ ਉਹਨਾਂ ਘਰ।
ਤੇ ਮੇਰੀ ਗੱਲ ਸੁਣ, ਉੱਧਰੋਂ ਤੇ ਮੈਂ ਪੁੱਛ ਕੇ ਦੱਸ ਦੂੰਗੀ, ਤੇ ਮਾੜੀ ਮੋਟੀ ਮਾਤਾ ਨਾਲ ਵੀ ਗੱਲ ਕਰ ਲਾ, ਮੁੜ ਕੇ ਉਹਨੂੰ ਪਤਾ ਲੱਗਾ ਤੇ ਸਾਡੇ ਦੋਵਾਂ
ਉਹ ਮਾਤਾ ਨਾਲ ਮੈਂ ਨੀ ਗਾ ਗੱਲ ਕਰਨੀ, ਤੂੰ ਬਾਅਦ ਚੋਂ ਕਰੀਂ ਜਦੋਂ ਵਿਆਹ ਹੋ ਜਾਊਗਾ। ਪਹਿਲਾਂ ਨਾ ਗੱਲ ਕਰਦੀਂ, ਉਹਨੇ ਤਾਂ ਰੌਲਾ ਪਾ ਦੇਣਾ ਸਾਰੀ ਪੱਤੀ 'ਚ।
ਚੱਲ ਨਹੀਂ।
ਕਰਦੀ। ਹੁਣ ਤੂੰ ਵੇਖ ਲਾ, ਕੱਲ ਨੂੰ ਸਾਨੂੰ ਨਾ ਕਵੀਂ ਕਿ ਕੁੜੀ ਏਦਾਂ ਵਾ, ਕੁੜੀ ਓਦਾਂ ਵਾ, ਤੂੰ ਆਪਣੇ ਸਿਰ ਤੇ ਕਰਨੇ।
ਉਹ ਕੁੜੀ ਠੀਕ ਵਾ, ਮਾਤਾ ਨੂੰ ਹੁਣੇ ਦੱਸਤਾ ਨਾ ਤੇ ਮਾਤਾ ਨੇ ਜਿਹਦੇ ਲਾਗੇ ਖਲੋਣਾ ਉਹਨੇ ਕਹਿਣਾ ਆਪੇ ਹੀ ਲੱਭ ਲਈ ਆ ਇਹਨੇ, ਆਉਂ ਕੀਤਾ ਵਾ ਜਾਉਂ ਕੀਤਾ, ਤੈਨੂੰ ਪਤਾ ਹੀ ਆ ਪੁਰਾਣੀਆਂ ਬੁੱਢੀਆਂ ਦਾ।
ਚੱਲ ਕੋਈ ਗੱਲ ਨਹੀਂ, ਮੈਂ ਜਾਂਦੀ ਆ ਉਹਦੇ ਵੱਲ ਤੇ ਉਹਨੂੰ ਪੁੱਛਦੀ ਆ ਵੀ ਤੇਰੀ ਭੂਆ ਪਿੰਡ ਵਿਆਹੀ ਆ ਨਾ, ਪਹਿਲਾਂ ਤਾਂ ਤੂੰ ਮੈਨੂੰ ਨਾਂ ਪਤਾ ਕਰਕੇ ਦੱਸ, ਫੇਰ ਹੀ ਉਹਨੂੰ ਦੱਸੂਗੀ ਮੈਂ ਵੀ ਫਲਾਣੇ ਦੀ ਕੁੜੀ ਆ।
ਆਹੋ। ਚੱਲ ਕੋਈ ਨਹੀਂ, ਮੈਂ ਨਾਂ ਤੈਨੂੰ ਦੱਸ ਦੂੰਗਾ ਫੋਨ ਤੇ।
ਆਹੋ, ਤੇ ਹੁਣ ਵੇਖ ਲਾ, ਮੈਂ ਤਾਂ ਹਾਂ ਤੈਨੂੰ ਕਰਤੀ, ਉਹ ਵੀ ਤੇਰੇ ਭਾਜੀ ਦੇ ਕਹਿਣ ਤੇ।
ਕੋਈ ਗੱਲ ਨਹੀਂ, ਕਰੋ ਹੁਣ ਕਿ ਹਾਂ ਕਰਤੀ ਆ ਤੇ ਫਿਰ ਕਰਨਾ ਨਹੀਂ ਹੁਣ।
ਹਾਂ, ਤੇ ਉਹਨਾਂ ਨੇ ਕਹਿ ਦੀ ਤੇ ਮੇਰੀ ਮਾਤਾ ਨੂੰ ਰੋਟੀ ਪਾਣੀ ਪਕਾ ਕੇ ਦੇਣਾ ਪੈਣਾ ਈ।
ਉਹਨੂੰ ਮੈਂ ਦੱਸਿਆ ਵਾ ਸਭ ਕੁਛ।
ਚਲੋ ਕੋਈ ਨੀ, ਮੈਨੂੰ ਨਾਂ ਪਤਾ ਕਰਕੇ ਤੇ ਦੱਸ ਫਿਰ।
ਆਹ ਕੋਈ ਨਹੀਂ, ਮੈਂ ਕਰਕੇ ਦੱਸ ਦਿੰਦਾ।
ਸਾਡੇ ਆਖੇ ਲਾ ਕੇ ਤੇ ਲਵਲੀ ਮੰਨਦਾ ਨਹੀਂ ਸੀ। ਹੁਣ ਪਤਾ ਨਹੀਂ ਪ੍ਰਾਹੁਣੇ ਨੇ ਕੀ ਆਖਿਆ ਤੇ ਹੁਣ ਤੇ ਝੱਟ ਪੱਟ ਮੰਨ ਗਿਆ ਵਾ।
ਸਟਾਰਟ।
ਸਾਡੇ ਆਖੇ ਲਾ ਕੇ ਤੇ ਮੰਨਦਾ ਨਹੀਂ ਸੀ ਉਹ, ਤੇ ਪਤਾ ਨਹੀਂ ਪ੍ਰਾਹੁਣੇ ਨੇ ਕੀ ਆਖਿਆ, ਹੁਣ ਝੱਟ ਪੱਟ ਮੰਨ ਗਿਆ ਵਾ। ਤੇ ਕਰਨੀ ਆ ਕੁੜੀ ਨੂੰ ਫੋਨ ਵੀ ਆ ਤੇ ਦੱਸ ਹੁਣ ਇਹਨੂੰ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਬੀਬੀ ਬੈਠੀ ਆ?
ਹਾਂ, ਬੈਠੀ ਆ ਪੁੱਤ।
ਉੱਥੇ ਅੰਦਰ ਬਹਿ ਜਾਣਾ ਸੀ, ਹਵਾ ਵਗਣ ਡਈ ਬਾਹਰ।
ਚੱਲ ਕੋਈ ਨਹੀਂ, ਕਦੀ ਬਾਹਰ ਦੀ ਵੀ ਹਵਾ ਲੈਣੀ ਚਾਹੀਦੀ ਥੋੜ੍ਹੀ ਬਹੁਤੀ।
ਆਹੋ, ਉਹ ਤੇ ਹੈ ਹੀ।
ਦੱਸ ਵੀ ਮੈਂ ਹੁਣ ਫੁਲਕਾ ਤਿਆਰ ਕਰਾਂ?
ਨਹੀਂ ਨਹੀਂ, ਹੈਗੇ ਆ। ਉਹ ਭੈਣ ਸਬਜ਼ੀ ਵੀ ਬਣਾ ਗਈ ਸੀ ਤੇ ਫੁਲਕੇ ਵੀ ਲਾ ਗਈ ਸੀ।
ਅੱਛਾ।
ਉਹ ਅਜੇ ਪਏ ਆ, ਉਹ ਤੱਤੇ ਤੁੱਤੇ ਕਰਕੇ ਖਾ ਲੈਣੇ ਆ।
ਹੋਰ ਨੀ ਕੋਈ ਸਬਜ਼ੀ ਬਣਾਉਣੀ? ਹੋਰ ਨੀ ਕੋਈ ਬਣਾਉਣੀ?
ਉਹ ਕੋਈ ਨਹੀਂ, ਸਵੇਰੇ ਬਣ ਜੂਗੀ ਆਪੇ।
ਉਹੀ ਖਾਈ ਜਾਣੀ ਹੁਣ ਬਾਰ ਬਾਰ।
ਖਾਣੀ ਅਸੀਂ ਕਿੰਨੀ ਕੁ ਵਾ ਕਿਤੇ।
ਹੈਂ।
ਕੋਈ ਗੱਲ ਨਹੀਂ, ਮੈਂ ਤੱਤੀ ਕਰ ਦਿੰਦਾ ਵਾ ਘੜੀ ਕੁ ਨੂੰ ਤੇ ਫਿਰ ਖਾ ਲੈਣੇ ਉਹਨਾਂ ਹੀ।
ਉਹ ਤੇਰੀ ਮਰਜ਼ੀ ਆ।
ਆਹੋ, ਤੇ ਉਹ ਨਾਲੇ ਭੈਣ ਨੂੰ ਮੈਂ ਕੀਤਾ ਸੀ ਫੋਨ।
ਕੀ ਆਂਦੀ ਆ?
ਤੇ ਉਦਾਂ ਹੀ ਡਈ ਉਹ ਲੈਂਟਰ ਲੂੰਟਰ ਵੱਲੋਂ ਕਹਿਣ ਡਈ ਸੀ।
ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਪਾਉਣਾ ਹੋਊਗਾ ਤੁਸੀਂ ਤੇ ਪਾ ਲਿਓ, ਕੋਈ ਨਹੀਂ ਮੈਂ ਦੇ ਦੂੰਗਾ ਪੈਸੇ।
ਠੀਕ ਆ।
ਤੇ ਉਹ ਕਹਿਣ ਡਈ ਸੀ ਭਾਜੀ ਤੇ ਮੰਨਣ ਨਹੀਂ ਗਾ ਡਿਆ। ਤੇ ਮੈਂ ਕਿਹਾ ਕੋਈ ਗੱਲ ਨਹੀਂ।
ਚੱਲ ਮਨਾ ਲਾ ਆਹੋ, ਜਿੱਦਾਂ ਮੰਨਦਾ ਮਨਾ ਲਾ। ਕੋਈ ਗੱਲ ਨਹੀਂ।
ਉਹ ਚੱਲ ਅਗਲੇ ਨੂੰ ਹੁੰਦਾ ਹੀ ਆ ਵੀ ਖਰੇ ਮੇਰੇ ਤੇ ਚੜ੍ਹਾਈ ਕਰਨ ਡੇ ਆ ਇਹ, ਹਨਾ।
ਆਹੋ, ਨਹੀਂ ਇਹ ਚੜਾਈ ਕਾਹਦੀ ਆ?
ਉਹ ਪਰ ਅਗਲਾ ਤੇ ਸੋਚਦਾ ਵਾ ਕਿ ਨਹੀਂ।
ਹਾਂ। ਹਾਂ, ਨਹੀਂ ਇਹ ਤੇ ਗੱਲ ਹੈਗੀ ਆ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਕੰਮ ਸ਼ੁਰੂ ਕਰਨਾ ਮੈਨੂੰ ਦੱਸ ਦੀ, ਮੈਂ ਹੋਰ ਦੇ ਜੂੰਗਾ ਪੈਸੇ। ਤੇ ਚੱਲ ਇੱਕ ਤੇ ਪਾ।
ਠੀਕ ਆ। ਆਹ।
ਤੇ ਮੀਂਹ ਕਣੀ ਜੇ ਨਿਆਣਿਆਂ ਨੂੰ ਤਾਂ ਲੈ ਕੇ ਬੈਠਾ ਕਰੇਂਗੀ ਅੰਦਰ।
ਨਹੀਂ, ਜਿੰਨੇ ਕੁ ਪੈਸੇ ਓਨੇ ਕੁ ਦਓ ਸਾਨੂੰ ਤੇ ਬਾਅਦ ਫੇਰ ਪਰਚੀ ਦੇ ਹੁਣ ਮਿਲ ਜਾਣੇ ਤੇ ਫੇਰ ਦੇ ਲਿਓ।
ਆਹੋ। ਓਏ ਆਹੋ, ਤੇ ਚੱਲ ਇੱਕ ਤੇ ਪਾ ਦਿੰਨੇ, ਇੱਕ ਤੇ ਫੇਰ ਸਾਲ ਖੰਡ ਹਟ ਕੇ ਪਾ ਦਾਂਗੇ।
ਆਹੋ। ਹਾਂ, ਠੀਕ ਆ।
ਤੇ ਚੱਲ ਮੁੰਡਾ ਮਾਡਾ ਕਿਤੇ ਪੜ੍ਹ ਗਿਆ ਤੇ ਆਪੇ ਕਿਤੇ ਲੱਗ ਜੂਗਾ ਫੇਰ।
ਹੂੰ।
ਆਹੋ, ਤੇ ਉੱਥੇ ਅੰਦਰ ਚੱਲ ਜਾਣਾ ਸੀ।
ਕੋਈ ਗੱਲ ਨੀ, ਚਲੇ ਜਾਂਦੇ, ਦਿਨ ਕਾਫੀ ਪਿਆ ਵਾ ਸਾਰਾ, ਸਾਰੀ ਰਾਤ ਅੰਦਰ ਲੰਘਦੀ ਆ।
ਆਹੋ।
ਆ ਗਏ ਤੁਸੀਂ ਕੰਮ ਤੋਂ?
ਕੰਮ ਤੋਂ ਆ ਗਿਆ ਰਮਨ, ਮੇਰੀਆਂ ਤਾਂ ਲੱਤਾਂ ਬੜੀਆਂ ਪੀੜ ਕਰਨ ਡੀਆਂ ਵਾ।
ਹੁਣ ਉੱਥੇ ਕੰਮ ਕਰਨਾ, ਫਿਰ ਲੱਤਾਂ ਤੇ ਪੀੜ ਕਰਨੀਆਂ ਹੀ ਆ। ਤੇ ਨਹੀਂ ਤੇ ਦਵਾਈ ਦੂਈ ਲੈ ਆਉਣੀ ਸੀ ਆਉਂਦਿਆਂ।
ਦਵਾਈ ਕੀ ਲਿਆਉਣੀ ਆ, ਉਹ ਖਲੋਣ ਹੀ ਨਹੀਂ ਦਿੰਦਾ। ਕਦੀ ਮਸਾਲਾ ਰਲਾ ਦੇ ਤੇ ਕਦੀ ਕੁਛ, ਸਾਰਾ ਦਿਨ ਲੱਤਾਂ ਥੱਕ ਗਈਆਂ ਮੇਰੀਆਂ, ਹੁਣ ਦਰਦ ਕਰਨ ਡੀਆਂ।
ਚੱਲ ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਬਣਾ ਕੇ ਦਿੰਨੀ ਆ ਤੇ ਚਾਹ ਪਾਣੀ ਪੀਓ ਹੁਣ। ਤੇ ਕੋਈ ਨਹੀਂ।
ਤੇ ਉਹ ਮੇਰੀ ਗੱਲ ਸੁਣ, ਹੋਈ ਸੀ ਲਵਲੀ ਨਾਲ ਗੱਲਬਾਤ?
ਆਹੋ, ਲਵਲੀ ਨਾਲ ਹੋਈ ਸੀ ਮੇਰੀ ਗੱਲ। ਪਹਿਲਾਂ ਮੈਂ ਫੋਨ ਕੀਤਾ ਤੇ ਕਹਿਣ ਡਿਆ ਸੀ ਵੀ ਬੀਬੀ ਦੀ ਦਵਾਈ ਮੁੱਕੀ ਤੇ ਉਹ ਲੈਣ ਚੱਲਿਆ ਵਾਂ।
ਅੱਛਾ।
ਤੇ ਫੇਰ ਦਵਾਈ ਦੂਈ ਲਿਆ ਕੇ ਤੇ ਉਹਨੇ ਕੀਤਾ ਸੀ ਫੋਨ।
ਹਾਂ।
ਆਂਦਾ ਵੀ ਆਹੋ ਭੈਣ, ਕੁੜੀ ਮੇਰੇ ਨਾਲ ਪੜ੍ਹਦੀ, ਮੈਂ ਭਾਜੀ ਨੂੰ ਦੱਸਿਆ ਸੀ।
ਅੱਛਾ।
ਤੇ ਮੈਂ ਕਿਹਾ ਜਿੱਦਾਂ ਦਾ ਅਸੀਂ ਕਹਿਣ ਡਈਆਂ ਮਾਵਾਂ ਧੀਆਂ, ਸਾਨੂੰ ਉਦੋਂ ਦਾ ਹੀ ਦੱਸ ਦਿੰਦਾ। ਇਹ ਫਿਰ ਮੈਂ ਭਾਜੀ ਨੂੰ ਦੱਸਤਾ ਵੀ ਹੁਣ ਝੂਠ ਕੀ ਬੋਲਾਂ। ਤੇ ਮੈਂ ਕਿਹਾ ਮੈਨੂੰ ਪਿੰਡ ਪੁੰਡ ਦੱਸ ਕੁੜੀ ਦਾ ਕਿਹੜਾ ਵਾ।
ਪਿੰਡ ਦਾ ਪਤਾ ਕੋਈ?
ਆਹੋ, ਪਿੰਡ ਤੇ ਉਹਨੇ ਮੈਨੂੰ ਦੱਸਿਆ ਵਾ, ਆਂਦਾ ਮਡਿਆਲਾ ਪਿੰਡ ਵਾ ਘੁਮਾਣਾ ਲਾਗੇ।
ਮੇਰੀ ਗੱਲ ਸੁਣ, ਆਹ ਜੀਵਨ ਦੀ ਭੂਆ ਨਹੀਂ ਆ ਉੱਥੇ?
ਆਹੋ, ਮੈਂ ਦੱਸਿਆ ਵਾ ਉਹਨੂੰ।
ਹੈਂ?
ਮੈਂ ਕਿਹਾ ਵੀ ਉਹਦੀ ਭੂਆ ਵਾ, ਤੇ ਤੂੰ ਕੁੜੀ ਦੇ ਪਿਓ ਦਾ ਨਾਂ ਪੁੱਛ ਕੇ ਤੇ ਮੈਨੂੰ ਦੱਸ, ਤੇ ਫੇਰ ਅਸੀਂ ਪਤਾ ਪੁਤਾ ਕਰ ਲਈਏ। ਵੇਖੋ, ਹੁਣ ਲਵਲੀ ਦੇ ਕਹਿਣ ਤੇ ਅਸੀਂ ਰਿਸ਼ਤਾ ਕਰ ਲਈਏ, ਕੱਲ ਨੂੰ ਮਾਤਾ ਨੂੰ ਉਹ ਪੁੱਛੇ ਨਾ। ਅਕਸਰ ਵਿਚੋਲਾ ਪਾ ਕੇ ਵਿੱਚ ਉਹਨਾਂ ਦੇ ਘਰ ਘੱਲਾਂਗੇ, ਉਹਨਾਂ ਨੂੰ ਪਤਾ ਹੋਊਗਾ।
ਓਏ ਆਹੋ, ਤੇ ਹੁਣ ਇਹਦੇ ਕਹਿਣ ਤੇ ਥੋੜਾ ਹੀ ਕਰ ਦੇਣਾ ਵਾ।
ਵੀ ਸਾਡੀ ਕੁੜੀ ਨੇ ਵੀ ਕੰਮ ਧੰਦਾ ਕਰਨਾ। ਆਹੋ, ਹੁਣ ਸਾਨੂੰ ਕੀ ਪਤਾ ਪਰਿਵਾਰ ਕਿੱਦਾਂ ਦਾ ਵਾ, ਤੇ ਕੱਲ ਨੂੰ ਉਹਨੇ ਵੀ ਤੇ ਖੁਸੜੀ ਨੇ ਰੋਟੀ ਖਾਣੀ ਦੋ ਬੁਰਕੀਆਂ ਕਿ ਨਹੀਂ, ਮੁੜ ਕੇ ਉਹਨੂੰ ਪੁੱਛੇ ਨਾ, ਉਹ ਕਿਹੜੇ ਖੂਹ 'ਚ ਮਰੂ ਮੁੜ ਕੇ।
ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਆਹੋ, ਇਹ ਨਹੀਂ, ਮੈਂ ਤਾਂ ਉਹਨੂੰ ਦੱਸਿਆ, ਮੈਂ ਕਿਹਾ ਉਹਨੂੰ ਦੱਸ ਦੇ ਤੂੰ ਵੀ ਇੱਕ ਵਾਰ ਵੀ ਮੇਰੀ ਮਾਤਾ ਨੂੰ ਰੋਟੀ ਪਾਣੀ ਪਕਾ ਕੇ ਦੇਣਾ ਪੈਣਾ ਈ, ਲੀੜਾ ਕੱਪੜਾ ਧੋਣਾ ਪੈਣਾ ਈ।
ਫੇਰ ਕੀ ਕਹਿੰਦਾ?
ਆਂਦਾ ਨਹੀਂ, ਉਹ ਗੱਲ ਮੈਂ ਉਹਦੇ ਨਾਲ ਕੀਤੀ ਆ ਸਾਰੀ। ਮੈਂ ਕਿਹਾ ਪਹਿਲਾਂ ਹੋਰ ਹੁੰਦੀਆਂ ਵਾ, ਜਦੋਂ ਆ ਜਾਂਦੀਆਂ ਨਾ ਫੇਰ ਨਹੀਂ ਉਹ ਕੰਮ ਕਰਦੀਆਂ ਹੁੰਦੀਆਂ। ਤੇ ਮੈਂ ਕਿਹਾ ਨਾਂ ਪੁੱਛ ਕੇ ਦੱਸ, ਤੇ ਕੋਈ ਨਹੀਂ, ਮੈਂ ਫਿਰ ਜਾਨੀ ਆ ਜੀਵਨ ਵੱਲ ਤੇ ਉਹਨੂੰ ਕਹਿੰਨੀ ਆ ਵੀ ਪਤਾ ਥਹੁ ਕਰਕੇ ਦੱਸ ਵੀ ਕਿੱਦਾਂ ਦੇ ਬੰਦੇ ਆ, ਹੈਨਾ?
ਅੱਛਾ, ਕੀ ਕਹਿੰਦਾ ਫਿਰ? ਮੈਂ ਦੱਸ ਦੇਣਾ।
ਆਂਦਾ ਵਾ ਮੈਂ ਦੱਸ ਦਿੰਦਾ ਵਾ, ਕੋਈ ਗੱਲ ਨਹੀਂ। ਤੇ ਨਾਲ ਹੀ ਇੱਕ ਗੱਲ ਹੋਰ ਆਂਦਾ ਜੀ।
ਹਾਂ।
ਇਹ ਨਾ ਮਾਤਾ ਨਾਲ ਗੱਲ ਨਾ ਕਰੀਂ, ਜੇ ਮਾਤਾ ਨਾਲ ਗੱਲ ਕੀਤੀ ਨਾ, ਉਹਨੇ ਤਾਂ ਥਾਂ ਥਾਂ ਹੀ ਗੱਲਾਂ ਕਰਨੀਆਂ ਵਾ ਵੀ ਆਪਣੀ ਪਸੰਦ ਨਾਲ ਕਰਾਉਣ ਡਿਆ ਵਾ। ਤੇ ਵਿਆਹ ਹੋ ਜਾਊਗਾ ਨਾ ਤੇ ਬਾਅਦ ਵਿੱਚ ਮਾਤਾ ਨਾਲ ਗੱਲ ਕਰੀਂ।
ਰਮਨ, ਹੁਣ ਮੇਰੀ ਗੱਲ ਸੁਣ, ਗੱਲ ਤੇ ਕਰਨੀ ਪੈਣੀ ਆ।
ਉਹ ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਪੱਕੇ ਹੋ ਲੈਣ ਦੋ, ਫਿਰ ਮੈਂ ਹੌਲੀ ਜਿਹੀ ਨਾਲ ਮਾਤਾ ਨੂੰ ਦੱਸ ਦੂੰਗੀ। ਵਾਕਿਆ ਹੀ ਨਾ ਜੇ ਉਹਨੂੰ ਦੱਸਿਆ, ਉਹਨੇ ਰੌਲਾ ਪਾਉਣ ਡੈ ਪੈਣਾ। ਉਹਨੇ ਕਹਿਣਾ ਕੁੜੀਏ ਨਾ ਪਰਿਵਾਰ ਦਾ ਪਤਾ, ਨਾ ਕੁੜੀ ਦਾ ਪਤਾ।
ਰਮਨ ਹੈ ਵੀ ਇਦਾਂ ਦੀ ਆ, ਜਿੱਥੇ ਖਲੋਤੀ ਉਹਨੇ ਗੱਲਾਂ ਕਰਨੋਂ ਹਟਣਾ ਨਹੀਂ ਆ। ਜੇ ਉੱਥੇ ਅੱਡੇ ਤੇ ਗਈ ਦਵਾਈ ਲੈਣ ਡਾਕਟਰ ਕੋਲ, ਉੱਥੇ ਇਹਨੇ ਦੱਸ ਆਉਣਾ ਵੀ ਡਾਕਟਰ ਸਾਹਿਬ, ਮੇਰਾ ਮੁੰਡਾ ਆਹ ਕੰਮ ਕਰਨ ਡਿਆ ਜੀ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਮੈਂ ਦੱਸਦੀ। ਹੁਣ ਲਵਲੀ ਵੱਲ ਵੀ ਵੇਖਣਾ ਪੈਣਾ ਵਾ। ਜੇ ਜ਼ਬਰਦਸਤੀ ਆਪਾਂ ਕਰਾਂਗੇ ਤੇ ਉਹਦਾ ਮਨ ਨਾ ਮੰਨੂਗਾ ਤੇ ਫੇਰ ਕੀ ਕਰਾਂਗੇ? ਚੱਲ ਕੋਈ ਗੱਲ ਨਹੀਂ, ਜੇ ਆਂਦਾ ਵਾ ਨਾ ਵੀ ਮੈਨੂੰ ਕੁੜੀ ਪਸੰਦ ਵਾ, ਤੇ ਵਿੱਚ ਪੈ ਕੇ ਨਾ ਤੇ ਕਰਵਾ ਹੀ ਦਿੰਨੇ ਆ।
ਉਹ ਮੇਰੀ ਗੱਲ ਸੁਣ, ਤੂੰ ਕਰ ਜੀਵਨ ਨਾਲ ਗੱਲ।
ਕੋਈ ਗੱਲ ਨਹੀਂ।
ਆਪਣੀ ਭੂਆ ਨੂੰ ਪੁੱਛ ਵੀ ਉਹ ਘਰ ਬਾਰ ਉਹਨਾਂ ਦਾ ਚੰਗਾ, ਵੀ ਆਹ ਨਾਮ ਆ ਉਹਦੇ ਪਿਓ ਦਾ।
ਚੱਲ ਕੋਈ ਨਹੀਂ, ਮੈਂ ਕੰਮ ਧੰਦਾ ਕਰਕੇ ਨਾ ਤੇ ਫਿਰ ਮੈਂ ਜਾਨੀ ਆ, ਮੇਰਾ ਕੰਮ ਕਿੰਨਾ ਹੀ ਕਰਨ ਵਾਲਾ ਵਾ। ਨਾਲੇ ਮੈਂ ਘੁੱਟ ਚਾਹ ਤੁਹਾਨੂੰ ਬਣਾ ਕੇ ਦਵਾਂ ਪਹਿਲਾਂ।
ਜਾ ਬਣਾ ਚਾਹ ਤੇ ਫਿਰ ਮੈਂ ਲੰਮਾ ਪੈ ਲਾਂ 10 ਮਿੰਟ।
ਕਰਦੀ ਗੱਲ।